ਪੰਜਾਬ ਸਰਕਾਰ ਨੇ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਹੈ, ਉਹਦੇ ਵਿੱਚ ਅੱਜ ਸਾਨੂੰ ਨਕੋਦਰ ਦੀ ਸਦਰ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਹਾਸਲ ਹੋਈ ਹੈ। ਅਸੀਂ ਅੱਜ ਇੱਕ NCB, ਜਿਹੜੀ Narcotic Control Bureau of India ਹੈਗਾ, ਉਹਨਾਂ ਦਾ ਪਿਛਲੇ 15 ਸਾਲ ਤੋਂ ਭਗੌੜਾ ਮੁਲਜ਼ਮ ਸੀ, ਜਿਹੜਾ 10 ਕਿਲੋ ਹੈਰੋਇਨ ਦੇ ਵਿੱਚ ਵਾਂਟਡ ਸੀਗਾ ਤੇ ਉਹਨੂੰ ਅਰੈਸਟ ਕੀਤਾ ਹੈਗਾ। ਇਹਦੇ ਕੋਲੋਂ ਸਾਨੂੰ ਹੈਰੋਇਨ ਦੀ ਰਿਕਵਰੀ ਹੋਈ ਹੈ 100 ਗ੍ਰਾਮ ਦੀ। ਉਹ ਤਾਂ ਅਸੀਂ ਅੱਡ ਅਲੱਗ FIR ਦਰਜ ਕੀਤੀ ਹੈਗੀ ਹੈ। ਇਹ ਰਵਿੰਦਰ ਏਲੀਅਸ ਰਾਣਾ ਨਾਮ ਦਾ ਗੁਰਦਾਸਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਬੰਦਾ ਸੀਗਾ। ਇਹ ਦਿੱਲੀ ਦੇ ਵਿੱਚ ਮੁਲਾਜ਼ਮ ਸੀਗਾ ਪੁਲਿਸ ਦਾ ਤੇ ਗਲਤ ਇਹ ਸੰਗਤ 'ਚ ਪੈ ਗਿਆ ਤੇ ਇਹਦੇ ਕੋਲੋਂ 2010 ਦੇ ਵਿੱਚ ਭਗੌੜਾ ਹੋ ਗਿਆ। 2007 ਦੇ ਵਿੱਚ ਇਹਦੇ ਕੋਲੋਂ ਰਿਕਵਰੀ ਹੋਈ 10 ਕਿਲੋ ਕਰਨਾਲ ਬਾਈਪਾਸ ਦਿੱਲੀ, ਉੱਥੇ ਇਹਨਾਂ ਕੋਲੋਂ 10 ਕਿਲੋ ਹੈਰੋਇਨ ਫੜੀ ਗਈ। ਉਸੇ ਕੇਸ ਦੇ ਵਿੱਚ ਜਦੋਂ ਇਹਨੂੰ 2010 ਦੇ ਵਿੱਚ ਅੰਮ੍ਰਿਤਸਰ ਲਈ ਲੈ ਕੇ ਆ ਰਹੇ ਸੀਗੇ ਤੇ ਰਸਤੇ ਦੇ ਵਿੱਚੋਂ ਇਹ ਦੌੜ ਗਿਆ। ਉਦੋਂ ਤੋਂ ਇਹ ਭੇਸ਼ ਬਦਲ ਕੇ ਅੱਡ ਅੱਡ ਥਾਵਾਂ ਤੇ ਰਹਿ ਰਿਹਾ ਸੀਗਾ। ਇਹਨੂੰ ਹੁਣ ਅਸੀਂ ਨਕੋਦਰ ਤੋਂ ਜਿਹੜਾ ਹੈਗਾ ਆ ਅਰੈਸਟ ਕੀਤਾ ਹੈਗਾ, ਸਦਰ ਨਕੋਦਰ ਦੇ ਏਰੀਏ ਦੇ ਵਿੱਚੋਂ, ਔਰ ਇਹਦੇ ਤੇ ਅੱਡ FIR ਦਰਜ ਕੀਤੀ ਹੈ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ 50,000 ਰੁਪਏ ਦਾ ਇਨਾਮ ਜਿਹੜਾ ਰਿਵਾਰਡ ਮਨੀ ਹੈ, ਉਹ NCB ਨੇ ਇਹਦੇ ਉੱਪਰ ਰੱਖੀ ਹੋਈ ਸੀ। ਮਤਲਬ ਕਿ 50,000 ਰੁਪਏ ਦਾ ਇਨਾਮ ਇਹ ਤੇ ਘੋਸ਼ਿਤ ਕੀਤਾ ਹੋਇਆ ਸੀ ਵੀ ਜਿਹੜਾ ਬੰਦਾ ਇਹਦੇ ਬਾਰੇ ਇਤਲਾਹ ਦੇਵੇਗਾ, ਜਿਹੜਾ ਬੰਦਾ ਇਹਨੂੰ ਫੜੇਗਾ। So it's a very good recovery, ਬੜਾ ਅੱਛਾ ਕੰਮ ਹੈਗਾ ਜਿਹੜਾ ਨਸ਼ਿਆਂ ਦਾ, ਜਿਹੜੇ ਬਿਗ ਫਿਸ਼ ਕਹਿ ਦਿੰਦੇ ਆ, ਇਹਦੀ ਉਹ ਕੈਟਾਗਰੀ 'ਚ ਇਹ ਬੰਦਾ ਆਉਂਦਾ ਹੈਗਾ। ਇਹਦੇ ਉੱਪਰ ਆਲਮੋਸਟ ਤਕਰੀਬਨ ਤਿੰਨ ਪਰਚੇ ਜਿਹੜੇ ਆ ਪਹਿਲਾਂ ਦੇ ਦਰਜ ਹੈ ਤੇ ਚੌਥਾ ਪਰਚਾ ਇਹ ਤੇ ਅਸੀਂ ਰਜਿਸਟਰ ਕੀਤਾ। ਅਸੀਂ ਇਸ ਸੰਬੰਧੀ ਬੜੀ ਜਲਦੀ NCB ਨਾਲ ਇਹ ਜਾਣਕਾਰੀ ਸਾਂਝੀ ਕਰਾਂਗੇ ਤਾਂ ਕਿ ਉਹਨਾਂ ਦੇ ਵੀ ਮੁਕੱਦਮੇ ਦੇ ਵਿੱਚ ਇਹਦੀ ਅਰੈਸਟ ਹੋਵੇ। ਉੱਗੀ ਜਿਹੜੀ ਸਾਡੀ ਪੁਲਿਸ ਪੋਸਟ ਹੈਗੀ ਆ, ਉਹਦੇ ਨਾਲ ਆਦੀ ਪਿੰਡ ਹੈਗਾ, ਉੱਥੇ ਭੇਸ਼ ਬਦਲ ਕੇ ਰਹਿ ਰਿਹਾ ਸੀ। ਉੱਥੇ ਇਹ ਆਪਣੇ ਆਪ 'ਚ ਟੀਚਰ ਬਣਿਆ ਹੋਇਆ ਸੀ ਹੁਣ ਤੇ ਬੱਚਿਆਂ ਨੂੰ ਪੜ੍ਹਾਉਂਦਾ ਸੀਗਾ ਲੋਕਾਂ ਨੂੰ। ਦੂਜੇ ਪਾਸੇ ਇਹਨੇ ਆਪਣਾ ਪ੍ਰੋਫਾਈਲ ਸ਼ੋਅ ਕੀਤਾ ਹੋਇਆ ਸੀਗਾ। ਤੇ ਅੱਜ ਜਦੋਂ ਉੱਥੇ ਅਸੀਂ ਆਪਣਾ ਜਿਹੜਾ ਇਹ ਆਪਰੇਸ਼ਨ ਚਲਾ ਰਹੇ ਸੀਗੇ ਨਸ਼ਿਆਂ ਦੇ ਖਿਲਾਫ, ਸਵੇਰ ਤੋਂ ਹੀ ਅਸੀਂ ਚਲਾਇਆ ਹੋਇਆ, ਮਾਨਯੋਗ ਮੁੱਖ ਮੰਤਰੀ ਪੰਜਾਬ ਉਹਨਾਂ ਦੀਆਂ ਡਾਇਰੈਕਸ਼ਨ ਦੇ ਉੱਪਰ, ਤੇ ਉਹਦੇ ਵਿੱਚ ਹੀ ਇਹ ਰਿਕਵਰੀ ਵੀ ਸਾਨੂੰ ਨਾਲ ਹੋਈ ਹੈ। Thank you.